Trinjan. ਕਹਾਣੀ afzal ahsan randhawa, ਆਵਾਜ਼ ਪੇਸ਼ਕਸ਼ ਇਲਿਆਸ ਗੋਂਦਲ। ਦੁਸ਼ਮਣੀ। ਉਹ ਹਾੜ੍ਹ ਦੀ ਇੱਕ ਦੁਪਹਿਰ ਸੀ ਜਦੋਂ ਆਪਣੀ ਹਵੇਲੀ ਵਿੱਚ ਬੈਠਿਆਂ ਮੇਰਾ ਸਾਰਾ ਸਰੀਰ ਮੇਰੇ ਕਹਿਰ ਦੇ ਮੁੜਕੇ ਨਾਲ ਭਿੱਜ ਗਿਆ ਤੇ ਮੇਰਾ ਮੁੜਕਾ ਟੱਪ-ਟੱਪ ਕਰਕੇ ਮੰਜੀ ਦੇ ਵਾਣ ਨੂੰ ਗਿੱਲਾ ਕਰਕੇ ਜ਼ਮੀਨ ਵਿੱਚ ਜਜ਼ਬ ਹੋਣ ਲੱਗ ਪਿਆ। ਮੇਰੇ ਮੁੜਕੇ ਵਿੱਚੋਂ ਇੱਕ ਖੁਸ਼ਬੂ ਨਿਕਲੀ ਤੇ ਢਾਰੇ ਵਿੱਚ ਧੁੰਮ ਕੇ ਵਿਹੜੇ ਵਿੱਚੋਂ ਹੁੰਦੀ ਗਰਮ ਲੋ ਵਿੱਚ ਰਲ ਗਈ। ਮੇਰੇ ਸਿਰਹਾਣੇ ਪਈ ਹੋਈ ਇੱਕ ਬੋਤਲ ਖਾਲੀ ਹੋ ਗਈ ਹੋਈ ਸੀ ਮੇਰੇ ਦਿਲ ਵਾਂਗੂੰ, ਤੇ ਦੂਜੀ ਵਿੱਚ ਅੱਧਾ ਕੁ ਗਲਾਸ ਬਾਕੀ ਸੀ ਰੂਪੋ ਦੇ ਰੂਪ ਵਾਂਗੂੰ। ਮੈਂ ਉਹ ਅੱਧਾ ਗਲਾਸ ਵੀ ਪੀ ਲਿਆ। ਟੁੱਟਦੇ ਨਸ਼ੇ ਤੇ ਨਵੇਂ ਨਸ਼ੇ ਦੀ ਇੱਕ ਹੋਰ ਤਹਿ ਜੰਮ ਗਈ ਤੇ ਮੇਰੇ ਅੰਦਰ ਵਾਲੀ ਅੱਗ ਨੂੰ ਹੋਰ ਤੇਜ਼ ਕਰ ਗਈ। ਤੇ ਜਦੋਂ ਮੈਨੂੰ ਮੇਰੇ ਸੜਦੇ ਗੋਸ਼ਤ ਦੀ ਬੋ ਆਉਣ ਲੱਗ ਪਈ, ਰਾਜਿੰਦਰ ਖੌਰੇ ਕਿੱਥੋਂ ਆ ਗਿਆ। ਉਹਦੇ ਕੇਸ ਤੇ ਉਹਦੀ ਨਿੱਕੀ ਨਿੱਕੀ ਦਾੜ੍ਹੀ ਮੁੜਕੇ ਨਾਲ ਭਿੱਜੇ ਹੋਏ ਸਨ ਤੇ ਉਹਦਾ ਮੂੰਹ ਜਵਾਨੀ ਦੇ ਖੂਨ ਤੇ ਬਾਹਰ ਦੀ ਗਰਮੀ ਨਾਲ ਬਲਦੇ ਕੋਲਿਆਂ ਵਰਗਾ ਹੋਇਆ ਸੀ। ਉਹ ਚੁੱਪ ਕਰਕੇ ਮੇਰੀ ਮੰਜੀ ਦੀ ਪੈਨ ਤੇ ਬਹਿ ਗਿਆ ਤੇ ਮੇਰੇ ਵੱਲ ਵੇਖਣ ਲੱਗ ਪਿਆ। ਰਾਜਿੰਦਰ ਸਿੰਘ ਇੰਜ ਹੀ ਕਰਦਾ ਹੁੰਦਾ ਸੀ, ਚੁੱਪ ਕਰਕੇ ਆਉਂਦਾ ਤੇ ਘੜੀ ਕੁ ਚੁੱਪ ਕਰਕੇ ਬੈਠਾ ਰਹਿੰਦਾ ਸੀ। ਫੇਰ ਮੇਰੇ ਨਾਲ ਗਰਮ ਸਰਦ ਗੱਲਾਂ ਕਰਕੇ ਹੌਕੇ ਭਰਦਾ ਮੁੜ ਜਾਂਦਾ ਹੁੰਦਾ ਸੀ। ਪੰਜਾਂ ਸੱਤਾਂ ਪਿੰਡਾਂ ਵਿੱਚ ਰਜਿੰਦਰ ਹੀ ਇਕੱਲਾ ਬੰਦਾ ਸੀ ਜਿਹੜਾ ਮੇਰੇ ਨਾਲ ਉੱਚੀ ਗੱਲ ਕਰ ਸਕਦਾ ਸੀ, ਨਹੀਂ ਤੇ ਮੇਰੀ ਜਵਾਨੀ ਤੇ ਮੇਰੀ ਬੱਲਮ ਮੇਰੀ ਸਾਵੀ ਘੋੜੀ ਵਾਂਗਰ ਬੜੀਆਂ ਮੂੰਹ ਜ਼ੋਰ ਸਨ। ਤੇ ਫੇਰ ਰਾਜਿੰਦਰ ਕੋਈ ਗੈਰ ਸੀ, ਔੜਕ ਮੇਰਾ ਯਾਰ ਸੀ। ਰਾਜਿੰਦਰ ਨੇ ਮੋਢੇ ਦੀ ਚਾਦਰ ਨਾਲ ਮੂੰਹ ਤੋਂ ਮੁੜਕਾ ਪੂੰਝਿਆ ਤੇ ਆਖਣ ਲੱਗਾ, ਦੁਨੀਆ ਆਖਦੀ ਸੀ ਤੇ ਮੈਂ ਵੀ ਅਕਸਰ ਸੋਚਦਾ ਸਾਂ, ਤੂੰ ਬੜਾ ਸੂਰਮਾ ਏਂ, ਪਰ ਤੂੰ ਸੂਰਮਾ ਨਹੀਂ, ਧਰਮ ਨਾਲ ਤੂੰ ਸੂਰਮਾ ਨਹੀਂ। ਸੂਰਮੇ ਇੰਜ ਨਹੀਂ ਕਰਦੇ। ਰਾਜਿੰਦਰਾ, ਮੈਂ ਆਖਿਆ, ਕਦੀ ਕਦੀ ਮੈਨੂੰ ਵੀ ਇੰਜ ਹੀ ਲੱਗਦਾ ਏ, ਸੂਰਮਾ ਬਣ ਕੇ ਵੀ ਕੀ ਲੱਭਦਾ ਏ। ਰਾਜਿੰਦਰ ਹੱਸ ਪਿਆ, ਆਖਣ ਲੱਗਾ, ਬਸ ਇੱਕ ਵਰ੍ਹੇ ਵਿੱਚ ਹੀ ਗੋਡੇ ਟੇਕ ਗਿਆ ਏਂ, ਤੂੰ ਤੇ ਸੱਚੀ ਮੁੱਚੀ ਸੂਰਮਾ ਨਹੀਂ ਭਾਊ। ਸੂਰਮਾ ਤੇਰੇ ਵਾਂਗਰ ਦਾ ਹੋਰ ਕਿਹੜਾ ਸੀ, ਪਰ ਤੂੰ ਨਿੱਕੀ ਜਿਹੀ ਗੱਲ ਦੀ ਮਾਰ ਖਾ ਕੇ ਆਪਣਾ ਆਪ ਹੀ ਗੁਆ ਬੈਠਾ ਏਂ।
ਸਵਾਣੀਆਂ ਵਾਂਗਰ ਅੰਦਰ ਦੇ ਹਨੇਰੇ ਵਿੱਚ ਬਹਿ ਕੇ ਆਖਣਾ ਏ, ਸੂਰਮਾ ਬਣ ਕੇ ਵੀ ਕੀ ਲੱਭਦਾ ਏ? ਓਏ ਭਾਊ, ਦੁਨੀਆ ਵਿੱਚ ਦੋ ਹੀ ਸ਼ੈਵਾਂ ਨੇ ਜਿਨ੍ਹਾਂ ਕਦੀ ਫਨਾਹ ਨਹੀਂ ਹੋਣਾ, ਕਦੇ ਨਹੀਂ ਮਰਨਾ। ਇੱਕ ਰੱਬ ਦੀ ਜ਼ਾਤ ਤੇ ਦੂਜਾ ਸੂਰਮੇ ਦਾ ਨਾਂ। ਤੇ ਬਾਕੀ ਹਰ ਸ਼ੈ ਟੁਰ ਜਾਣ ਵਾਲੀ ਏ, ਮਰ ਜਾਣ ਵਾਲੀ ਏ। ਮੇਰੀ ਜਵਾਨੀ, ਤੇਰਾ ਜ਼ੋਰ ਵੀ ਤੇ ਰੂਪੋ ਦਾ ਰੂਪ ਵੀ। ਤੂੰ ਖਿਲਰੀ ਹੋਈ ਖੁਸ਼ਬੋ ਨੂੰ ਇਕੱਠਾ ਕਰਦਾ ਫਿਰ ਤੇ ਕਹਿੰਦਾ ਜਾ, ਸੂਰਮਾ ਬਣ ਕੇ ਕੀ ਲੱਭਦਾ ਏ? ਰਾਜਿੰਦਰ ਜ਼ੋਰ ਦੀ ਹੱਸ ਪਿਆ। ਉਹ ਹੱਸਿਆ ਕਿੱਥੇ ਸੀ, ਉਹ ਤੇ ਢਾਹੀਂ ਮਾਰ-ਮਾਰ ਕੇ ਰੋਣ ਡਿਆ ਸੀ। ਤੇ ਫੇਰ ਉਹ ਛੇਤੀ ਨਾਲ ਉੱਠ ਕੇ ਹਵੇਲੀ ਚੋਂ ਨਿਕਲ ਗਿਆ। ਰਾਜਿੰਦਰ ਜੋ ਕੁਝ ਮੈਨੂੰ ਆਖ ਗਿਆ ਸੀ, ਜੇ ਕੋਈ ਹੋਰ ਆਖਦਾ ਤੇ ਮੈਂ ਉਹਦੇ ਟੋਟੇ ਕਰ ਦਿੰਦਾ, ਭਾਵੇਂ ਉਹ ਮੇਰਾ ਪਿਓ ਹੀ ਹੁੰਦਾ। ਤੇ ਰਾਜਿੰਦਰ ਜਿਹੜੀ ਅੱਗ ਮੈਨੂੰ ਲਾ ਗਿਆ ਸੀ, ਉਹ ਨਾ ਮੇਰੇ ਹੌਸਲੇ ਦੇ ਜ਼ੋਰ ਤੋਂ ਬੁੱਝੀ, ਨਾ ਘੁੱਟ ਲਾਇਆਂ। ਜਦੋਂ ਇੱਕ ਪਹਿਰ ਟੱਪ ਗਈ ਤੇ ਮੈਂ ਹਵੇਲੀ ਦੇ ਵਿਹੜੇ ਵਿੱਚ ਨਿਕਲਿਆ। ਮੇਰੀ ਘੋੜੀ ਮੈਨੂੰ ਵੇਖ ਕੇ ਹਿਣਕ ਪਈ ਤੇ ਮੈਂ ਅਸਮਾਨ ਵੱਲ ਹੱਥ ਕਰਕੇ ਆਖਿਆ, ਰਾਜਿੰਦਰਾ, ਮੈਂ ਤੈਨੂੰ ਮਾਫ਼ ਕੀਤਾ, ਰੱਬ ਸੱਚਾ ਵੀ ਤੈਨੂੰ ਮਾਫ਼ ਕਰ ਦੇਗਾ। ਮੈਂ ਜਿਹੜਾ ਡੁੱਲ੍ਹੇ ਹੋਏ ਰੰਗ ਤੇ ਖਿਲਰੀ ਹੋਈ ਖੁਸ਼ਬੋ ਨੂੰ ਇਕੱਠਾ ਕਰਦਾ ਫਿਰਦਾ ਸਾਂ, ਇਹ ਸੋਚ ਕੇ ਹੱਸ ਪਿਆ ਭਈ ਜਦੋਂ ਅਸੀਂ ਕਿਸੇ ਨੂੰ ਕੁਝ ਆਖ ਨਾ ਸਕੀਏ, ਉਹਨੂੰ ਮਾਫ਼ ਕਰ ਦਿੰਦੇ ਹਾਂ। ਲੋਕ ਆਖਦੇ ਨੇ ਮਾਫ਼ ਕਰ ਦੇਣ ਵਾਲਾ ਵੱਡਾ ਸੂਰਮਾ ਹੁੰਦਾ ਏ। ਮੈਂ ਆਖਣਾ, ਨਾ ਲੜਨ ਵਾਲਾ ਸੂਰਮਾ ਏ, ਨਾ ਮਾਫ਼ ਕਰ ਦੇਣ ਵਾਲਾ। ਸੂਰਮਾ ਉਹ ਏ ਜਿਹੜਾ ਆਪਣੇ ਆਪ ਨੂੰ ਮਾਰ ਲਵੇ। ਉਸ ਵੇਲੇ ਮੇਰੀ ਮਾਂ ਚੁੱਪਚਾਪ ਆ ਕੇ ਮੇਰੇ ਸਾਹਮਣੇ ਖਲੋਤੀ ਸੀ। ਉਹਦੇ ਚਾਂਦੀ ਵਾਂਗਰ ਦੇ ਚਿੱਟੇ ਵਾਲ ਉਹਦੀ ਖੱਦਰ ਦੀ ਚਾਦਰ ਵਿੱਚੋਂ ਡੁੱਲ-ਡੁੱਲ ਪੈਂਦੇ ਨੇ। ਉਹਦੇ ਚਿਹਰੇ ਤੇ ਓਨੀਆਂ ਝੁਰੀਆਂ ਨੇ ਜਿੰਨੇ ਮੇਰੇ ਬਾਪੂ ਦੇ ਪਿੰਡੇ ਤੇ ਜ਼ਖ਼ਮ ਸਨ। ਉਹ ਮੈਨੂੰ ਆਖਦੀ ਕੁਝ ਨਹੀਂ, ਪਰ ਉਹਦੀਆਂ ਨਜ਼ਰਾਂ ਮੈਨੂੰ ਸਭ ਕੁਝ ਆਖ ਜਾਂਦੀਆਂ ਨੇ ਜੋ ਉਹਦੇ ਦਿਲ ਵਿੱਚ ਹੁੰਦਾ ਏ। ਇੱਕ ਵਾਰੀ ਬਸ ਉਹ ਮੇਰੇ ਨਾਲ ਬੋਲੀ ਤੇ ਉਹ ਵੀ ਉਦਣ ਜਿੱਦਣ ਬਾਪੂ ਕਤਲ ਹੋਇਆ। ਮਾਂ ਨੇ ਉਦਣ ਨਾ ਸਿਆਪਾ ਕੀਤਾ, ਨਾ ਰੋਈ, ਨਾ ਉਸ ਆਪਣੇ ਵਿਹੜੇ ਸ਼ਰੀਕਾਂ ਦੀਆਂ ਸੁਆਣੀਆਂ ਨਾਲ ਰਲ ਕੇ ਵੈਣ ਪਾਏ। ਉਹ ਬਸ ਚੁੱਪਚਾਪ ਮੇਰੇ ਕੋਲ ਅੰਦਰ ਪਸਾਰ ਵਿੱਚ ਆ ਖਲੋਤੀ। ਮੈਂ ਬੁੱਕਲ ਵਿੱਚ ਮੂੰਹ ਲਵੇਟ ਕੇ ਲੰਮਾ ਪਿਆ ਸਾਂ। ਮੇਰੇ ਸਿਰ ਤੇ ਹੱਥ ਫੇਰ ਕੇ ਆਖਣ ਲੱਗੀ, ਅੱਜ ਜੇ ਤੇਰਾ ਕੋਈ ਭਰਾ ਹੁੰਦਾ ਤੇ ਤੂੰ ਏਦਾਂ ਅੰਦਰ ਮੂੰਹ ਲਵੇਟ ਕੇ ਨਾ ਪੈ ਰਹਿੰਦੋਂ।" ਮਾਂ ਦੀ ਆਵਾਜ਼ ਭਰ ਗਈ, ਪਰ ਉਹ ਅੱਗੇ ਨਾਲੋਂ ਉੱਚੀ ਆਵਾਜ਼ ਵਿੱਚ ਬੋਲੀ, "ਮੈਂ ਤੈਨੂੰ ਆਪਣਾ ਦੁੱਧ ਨਹੀਂ ਬਖਸ਼ਣਾ ਜੇ ਵਰਿਆਮ ਸਿੰਘ ਦੀ ਨਸਲ ਵਿੱਚੋਂ ਇੱਕ ਵੀ ਜੀਅ ਜਿਉਂਦਾ ਰਿਹਾ। ਇਹ ਮਾਝਾ ਏ, ਇੱਥੇ ਜਿਉਂਦਾ ਉਹ ਰਹਿ ਸਕਦਾ ਏ ਜਿਹਦੀ ਆਣ ਜਿਉਂਦੀ ਹੋਵੇ।" ਬਾਪੂ ਮੇਰੇ ਸਾਹਮਣੇ ਆ ਖਲੋਂਦਾ ਤੇ ਆਖਦਾ, "ਇੰਦਰ ਸਿੰਘਾ, ਜੇ ਤੂੰ ਮੇਰੇ ਲਹੂ ਦਾ ਬਦਲਾ ਨਾ ਲਿਆ ਤੇ ਮੈਂ ਸਾਰੀ ਉਮਰ ਭੂਤ ਬਣ ਕੇ ਤੇਰੇ ਮਗਰ ਮਗਰ ਟੁਰਿਆ ਫਿਰਾਂਗਾ।" ਤੇ ਇੱਕ ਦਿਨ ਰੂਪੋ ਹਵੇਲੀ ਅੱਗੇ ਮੈਨੂੰ ਆਖਣ ਲੱਗੀ, "ਇੱਕ ਰਜਿੰਦਰੇ ਦੀ ਯਾਰੀ ਪਿੱਛੇ ਏਡੇ ਰਾਠ ਪਿਓ ਦੇ ਕਤਲ ਦਾ ਬਦਲਾ ਲੈਣਾ ਭੁੱਲ ਗਿਆ ਏਂ? ਫਿੱਟੇ ਮੂੰਹ ਇਹੋ ਜਿਹੀ ਯਾਰੀ ਦਾ। ਸਾਰੇ ਪਿੰਡ ਦੀਆਂ ਨਜ਼ਰਾਂ ਤੇਰੇ ਤੇ ਲੱਗੀਆਂ ਨੇ। ਯਾਰੀ ਪਿੱਛੇ ਸੂਰਮਿਆਂ ਦੀ ਰੀਤ ਨਾ ਗਵਾ, ਨਹੀਂ ਤੇ ਅੰਦਰ ਵੜਿਆ ਰਹਿ, ਬਾਹਰ ਨਾ ਨਿਕਲ। ਜੇ ਮੈਂ ਚਾਚੇ ਦਾ ਬਦਲਾ ਲੈ ਸਕੀ ਤੇ ਤੇਰੇ ਗੁਨਾਹ ਧੁਪ ਜਾਣਗੇ।" ਉਸ ਵੇਲੇ ਰਾਜਿੰਦਰਾ, ਜਿਹੜਾ ਰੂਪੋ ਦੀ ਗੱਲ ਪਿਆ ਸੁਣਦਾ ਸੀ, ਮੈਨੂੰ ਆਖਣ ਲੱਗਾ, "ਭਾਊ, ਤੂੰ ਬੜਾ ਵੱਡਾ ਸੂਰਮਾ ਏਂ। ਮੇਰੇ ਪਿਓ ਤੇ ਦੋਵਾਂ ਭਰਾਵਾਂ ਨੇ ਤੇਰੇ ਬਾਪੂ ਨੂੰ ਕਤਲ ਕੀਤਾ ਏ। ਇੱਕ ਕਤਲ ਦਾ ਬਦਲਾ ਤਿੰਨ ਕਤਲ ਨੇ। ਫੜ ਬੱਲਮ ਤੇ ਚੱਲ ਮੇਰੇ ਨਾਲ। ਜੇ ਮੈਂ ਤੇਰੇ ਨਾਲ ਕੰਡ ਜੋੜ ਕੇ ਨਾ ਲੜਾਂ ਤੇ ਧਰਮ ਨਾਲ ਮੇਰੀ ਧੌਣ ਲਾਹ ਦੇਵੀਂ। ਤੇਰੀ ਯਾਰੀ ਮੇਰਾ ਧਰਮ ਏ ਤੇ ਧਰਮ ਮਾਂ ਪਿਓ ਤੇ ਭਰਾਵਾਂ ਨਾਲੋਂ ਉੱਚਾ ਹੁੰਦਾ ਏ।" ਮੈਂ ਇਹੋ ਗੱਲ ਆਖੀ, "ਰਾਜਿੰਦਰਾ, ਮੇਰੇ ਬਾਪੂ ਨੂੰ ਤੇਰੇ ਭਰਾਵਾਂ ਤੇ ਤੇਰੇ ਪਿਓ ਨੇ ਕਤਲ ਕੀਤਾ ਏ। ਮੈਂ ਜਾਣਨਾ ਤੇਰਾ ਇਹਦੇ ਵਿੱਚ ਕਸੂਰ ਨਹੀਂ, ਪਰ ਫੇਰ ਵੀ ਤੂੰ ਮੇਰੇ ਦੁਸ਼ਮਣ ਦਾ ਪੁੱਤਰ ਏਂ, ਤੂੰ ਮੇਰੇ ਦੁਸ਼ਮਣਾਂ ਦਾ ਭਰਾ ਏਂ, ਪਰ ਸਹੁੰ ਗੁਰੂ ਦੀ, ਤੂੰ ਮੈਨੂੰ ਮੇਰੀ ਜਾਨ ਨਾਲੋਂ ਵੀ ਪਿਆਰਾ ਏਂ। ਤੂੰ ਨਸ਼ੇ ਵਿੱਚ ਏਂ ਭਾਊ।" ਰਜਿੰਦਰੇ ਨੁੱਕਰ ਵਿੱਚੋਂ ਮੇਰੀ ਬੱਲਮ ਫੜ ਕੇ ਮੈਨੂੰ ਫੜਾ ਦਿੱਤੀ ਤੇ ਆਖਣ ਲੱਗਾ, "ਲੈ, ਇਹਨੂੰ ਮੇਰੇ ਸੀਨੇ ਵਿੱਚੋਂ ਪਾਰ ਕਰ ਦੇ ਜਾਂ ਮੇਰੇ ਨਾਲ ਚੱਲ, ਆਪਣੇ ਬਾਪੂ ਦਾ ਬਦਲਾ ਲੈ।" "ਰਾਜਿੰਦਰਾ," ਮੈਂ ਉਹਨੂੰ ਆਖਿਆ, "ਮਾਰਨ ਨਾਲੋਂ ਮਾਫ਼ ਕਰ ਦੇਣਾ ਵੱਡਾ ਕੰਮ ਐ।" "ਉਹ ਕਿਵੇਂ ਤੇ ਕਿਉਂ?" ਰਾਜਿੰਦਰ ਪੁੱਛਣ ਲੱਗਾ ਤੇ ਫੇਰ ਆਪੇ ਹੀ ਆਖਣ ਲੱਗਾ, "ਐਸ ਕਰਕੇ ਪਈ ਉਹ ਮੇਰੇ ਭਰਾ ਤੇ ਮੇਰਾ ਪਿਓ ਏ। ਮੈਨੂੰ ਐਡਾ ਨੀਚ ਨਾ ਸਮਝ ਭਾਊ। ਜੇ ਤੂੰ ਯਾਰੀ ਪਾਲਣੀ ਜਾਣਨਾ ਏ ਤੇ ਮੈਂ ਵੀ ਤੈਨੂੰ ਯਾਰੀ ਨਿਭਾ ਕੇ ਹੀ ਦੱਸਾਂਗਾ।"
ਤੇ ਉਦੋਂ ਜਦੋਂ ਥਾਣਾ ਸਾਡੇ ਪਿੰਡ ਆਇਆ ਤੇ ਦਾਰੇ ਵਾਲੇ ਬੋਹੜ ਹੇਠਾਂ ਮੇਰੇ ਬਾਪੂ ਦੀ ਲਾਸ਼ ਮੰਜੀ ਤੇ, ਤੇ ਸਾਰਾ ਪਿੰਡ ਆਲੇ ਦੁਆਲੇ ਬੈਠਾ ਸੀ, ਮੇਰੇ ਕਤਾਰੋ ਗਿੱਲ ਵਾਲੇ ਮਾਮੇ ਆ ਗਏ। ਮੱਛ ਕਾਲੀਆਂ ਘੋੜੀਆਂ ਏਡਾ ਵੱਡਾ ਇਕੱਠ ਵੇਖ ਕੇ ਹਿਣਕੀਆਂ ਤੇ ਸਾਰੇ ਲੋਕ ਸਹਿਮ ਗਏ। ਮੇਰੇ ਮਾਮੇ ਮੱਛ ਤੇ ਸ਼ੇਰਾਂ ਵਰਗੇ ਜਵਾਨ ਜਦੋਂ ਘੋੜੀਆਂ ਤੋਂ ਉਤਰੇ ਤੇ ਰਜਿੰਦਰ ਦੇ ਬਾਪੂ ਤੇ ਉਹਦਿਆਂ ਭਰਾਵਾਂ ਦੇ ਚਿਹਰਿਆਂ ਤੋਂ ਰੰਗ ਉੱਡ ਗਿਆ। ਸਿਪਾਹੀਆਂ ਨੇ ਰਫਲਾਂ ਦੇ ਬੁਲਟ ਚਾੜ੍ਹ ਲਏ ਤੇ ਵੱਡਾ ਥਾਣੇਦਾਰ ਰਘਬੀਰ ਸਿੰਘ ਆਖਣ ਲੱਗਾ, "ਵਿਰਕੋ, ਫਸਾਦ ਨਾ ਹੋਵੇ।" ਤੇ ਮੇਰਾ ਵੱਡਾ ਮਾਮਾ ਕਰਨੈਲ ਸਿੰਘ ਵਿਰਕ, ਜਿਹਦੇ ਕੋਲੋਂ ਸਾਰਾ ਮਾਝਾ ਕੰਬਦਾ ਸੀ, ਆਖਣ ਲੱਗਾ, "ਥਾਣੇਦਾਰਾ, ਤੂੰ ਆਪਣਾ ਕੰਮ ਕਰ, ਅਜੇ ਤੇ ਫਸਾਦ ਦਾ ਮੁੱਢ ਬੱਝਾ ਏ, ਹੁਣ ਫਸਾਦ ਨੂੰ ਕੌਣ ਰੋਕ ਸਕੇਗਾ? ਬੰਦੇ ਮੈਂ ਲਿਖਾਉਣੇ ਸਨ, ਲਿਖਾ ਦਿੱਤੇ ਨੇ।" ਥਾਣੇਦਾਰ ਨੇ ਪੁੱਛਿਆ, "ਕੋਈ ਹੋਰ?" ਮਾਮਾ ਕਰਨੈਲ ਸਿੰਘ ਛੇਤੀ ਨਾਲ ਮੇਰੇ ਵੱਲ ਵੇਖ ਕੇ ਆਖਣ ਲੱਗਾ, "ਰਜਿੰਦਰਾ।" ਮੈਂ ਉੱਚੀ ਆਵਾਜ਼ ਵਿੱਚ ਥਾਣੇਦਾਰ ਨੂੰ ਆਖਿਆ, "ਸਹੁੰ ਗੁਰੂ ਦੀ, ਰਜਿੰਦਰ ਲੜਾਈ ਵਿੱਚ ਨਹੀਂ ਸੀ, ਉਹ ਤੇ ਮੇਰੇ ਨਾਲ ਮੇਲਾ ਵੇਖਣ ਗਿਆ ਹੋਇਆ ਸੀ।" ਪਿੰਡ ਦਿਆਂ ਲੋਕਾਂ ਵਿੱਚ ਖੁਸਰ-ਪੁਸਰ ਹੋਈ। ਮਾਮੇ ਤਿੱਖੀ ਨਜ਼ਰ ਨਾਲ ਮੇਰੇ ਵੱਲ ਵੇਖਿਆ ਤੇ ਮੈਂ ਰਾਜਿੰਦਰ ਨੂੰ ਵੇਖ ਕੇ ਥਾਣੇਦਾਰ ਨੂੰ ਆਖਿਆ, "ਜੇ ਇਤਬਾਰ ਨਾ ਹੋਵੇ ਤੇ ਪਿੰਡ ਦੇ ਕਿਸੇ ਬੰਦੇ ਕੋਲੋਂ ਪੁੱਛ ਲਓ।" "ਨਹੀਂ, ਨਹੀਂ," ਥਾਣੇਦਾਰ ਆਖਣ ਲੱਗਾ, "ਤੂੰ ਮੁਦਈ ਏਂ, ਜਿਹਨੂੰ ਵੀ ਲਿਖਾਵੇਂਗਾ ਅਸੀਂ ਲਿਖ ਲਵਾਂਗੇ।" ਤੇ ਓਸ ਵਿੱਚੋਂ ਰਜਿੰਦਰ ਦਾ ਨਾਂ ਕੱਟ ਦਿੱਤਾ। ਤੇ ਜਦੋਂ ਥਾਣਾ ਟੁਰ ਗਿਆ, ਮੁਲਜ਼ਮ ਚਲੇ ਗਏ, ਮੈਂ ਹਵੇਲੀ ਆ ਬੈਠਾ ਤੇ ਰਜਿੰਦਰ ਮੇਰੇ ਕੋਲ ਆਇਆ। "ਤੂੰ ਮੈਨੂੰ ਸਦਾ ਲਈ ਨੀਵਾਂ ਕਰ ਦਿੱਤਾ ਏ ਭਾਊ।" ਤੇ ਉਹ ਟੁਰ ਗਿਆ। ਓਦਣ ਹਾੜ੍ਹ ਦੀ ਓਸ ਰਾਤ ਨੂੰ ਜਦੋਂ ਰਜਿੰਦਰ ਮੇਰੇ ਕੋਲੋਂ ਗਿਆ, ਉਹ ਰੋਣ ਡਿਆ ਸੀ। ਅਗਲੇ ਦਿਨ ਵੱਡੀ ਅਦਾਲਤ ਵਿੱਚ ਫੈਸਲੇ ਦੀ ਤਰੀਕ ਸੀ, ਜਿਹਦੇ ਤੇ ਮੈਂ ਨਹੀਂ ਸੀ ਜਾਣਾ ਤੇ ਨਾ ਮੈਂ ਗਿਆ। ਰੋਟੀ ਵੇਲੇ ਪਿੰਡ ਵਿੱਚ ਖ਼ਬਰ ਆਈ, ਰਜਿੰਦਰ ਦਾ ਬਾਪੂ ਤੇ ਉਹਦੇ ਦੋਵੇਂ ਭਰਾ ਬਰੀ ਹੋ ਗਏ ਨੇ। ਸ਼ਾਮ ਦੀ ਗੱਡੀ ਉਹਨਾਂ ਪਿੰਡ ਆ ਜਾਣਾ ਏ। ਓਦਣ ਤੇ ਮੈਂ ਪੀਣ ਵਾਲੀ ਹੱਦ ਈ ਕਰ ਛੱਡੀ। ਦੁਪਹਿਰ ਸ਼ਾਮ ਵਿੱਚ ਤੇ ਸ਼ਾਮ ਰਾਤ ਵਿੱਚ ਢਲ ਗਈ। ਮਾਂ ਮੇਰੀ ਰਾਤ ਦੀ ਰੋਟੀ ਲੈ ਕੇ ਆਈ। ਉਹ ਪਹਿਲਾ ਦਿਨ ਸੀ ਜੇ ਉਹ ਮੇਰੀ ਰੋਟੀ ਆਪ ਲੈ ਕੇ ਆਈ ਸੀ। ਰੋਟੀ ਮੇਰੇ ਕੋਲ ਰੱਖ ਕੇ ਆਖਣ ਲੱਗੀ, "ਮੇਰਿਆ ਸੂਰਮਿਆ ਪੁੱਤਰਾ, ਅੱਜ ਇੱਕ ਵਰ੍ਹਾ ਹੋ ਗਿਆ ਏ, ਨਾ ਤੂੰ ਆਪਣੀ ਬੱਲਮ ਹੱਥ ਵਿੱਚ ਫੜੀ ਏ, ਨਾ ਸਾਵੀ ਘੋੜੀ ਤੇ ਕਾਠੀ ਪਾਈ ਏ। ਬਾਹਰ ਨਿਕਲ ਕੇ ਤੇ ਵੇਖ, ਤੇਰੇ ਦੁਸ਼ਮਣ ਆਪਣੇ ਵਿਹੜੇ ਵਿੱਚ ਬਹਿ ਕੇ ਹੱਸ-ਹੱਸ ਕੇ ਜੇਲ੍ਹ ਦੀਆਂ ਗੱਲਾਂ ਕਰਦੇ ਨੇ। ਤੇ ਅੱਜ ਦੀ ਰਾਤ ਤੋਂ ਮਗਰੋਂ ਉਹ ਜਿੰਨੀਆਂ ਰਾਤਾਂ ਜਿਉਂਦੇ ਰਹੇ, ਮੈਨੂੰ ਚੈਨ ਨਹੀਂ ਆਉਣਾ।" ਤੇ ਉਹ ਉੱਠ ਕੇ ਜਾਣ ਲੱਗੀ, ਪਰ ਖੌਰੇ ਕੀ ਸੋਚ ਕੇ ਆਖਣ ਲੱਗੀ, "ਰਜਿੰਦਰੇ ਦਾ ਵਸਾਹ ਨਾ ਖਾਇਆ ਕਰ, ਆਖ਼ਰ ਦੁਸ਼ਮਣ ਏ।" "ਓ ਜਾਣ ਦੇ ਬੇਬੇ, ਜਾ ਘਰ ਨੂੰ ਜਾ।" ਮੈਂ ਉਹਨੂੰ ਜ਼ਰਾ ਤਿੱਖਾ ਹੋ ਕੇ ਆਖਿਆ। ਰਾਜਿੰਦਰਾ ਹੌਰੇ ਸੁਣਦਾ ਸੀ, ਕੋਲ ਆ ਕੇ ਆਖਣ ਲੱਗਾ, "ਚਾਚੀ ਠੀਕ ਆਖਦੀ ਏ ਭਾਊ, ਸਾਰੀ ਦੁਨੀਆ ਆਖਦੀ ਏ, ਤੈਨੂੰ ਅਕਲ ਕਿਉਂ ਨਹੀਂ ਆਉਂਦੀ?" ਮੈਂ ਨਸ਼ੇ ਨਾਲ ਚੂਰ ਸਾਂ, ਪਰ ਉੱਠਿਆ ਤੇ ਮੈਂ ਆਪਣੇ ਪੂਰੇ ਹੋਸ਼ ਵਿੱਚ ਰਜਿੰਦਰ ਨੂੰ ਆਖਿਆ, "ਰਾਜਿੰਦਰਾ, ਦੁਨੀਆ ਪਾਪ ਦੀ ਪੌੜੀ ਚੜ੍ਹ ਜਾਵੇ, ਪਰ ਮੈਂ ਤੈਨੂੰ ਭਰਾ ਆਖ ਕੇ ਦੁਸ਼ਮਣ ਕਿਵੇਂ ਸਮਝਾਂ?" ਰਾਜਿੰਦਰਾ ਟੁਰ ਗਿਆ ਤੇ ਮੈਂ ਪੀਂਦਾ ਰਿਹਾ। ਖੌਰੇ ਮੈਂ ਕਦੋਂ ਸੁੱਤਾ, ਪਰ ਜਦੋਂ ਉੱਠਿਆ, ਦਾਰਾ ਚੌਕੀਦਾਰ ਮੈਨੂੰ ਆਖਣ ਲੱਗਾ, "ਰਾਤ ਕਿਸੇ ਨੇ ਰਾਜਿੰਦਰ ਦੇ ਪਿਓ ਤੇ ਦੋਵਾਂ ਭਰਾਵਾਂ ਨੂੰ ਕਤਲ ਕਰ ਦਿੱਤਾ ਏ। ਬੋਹੜ ਥੱਲੇ ਸਾਰਾ ਪਿੰਡ ਇਕੱਠਾ ਹੋਇਆ ਏ, ਥਾਣਾ ਵੀ ਆਇਆ ਏ। ਤੁਹਾਨੂੰ ਥਾਣੇਦਾਰ ਨੇ ਸੱਦਿਆ ਏ।" ਮੈਂ ਹੜਬੜਾ ਕੇ ਉੱਠਿਆ, ਪੱਗ ਸਿਰ ਤੇ ਲਵੇਟ ਕੇ ਮੈਂ ਦਾਰੇ ਵੱਲ ਨੂੰ ਭੱਜ ਪਿਆ। ਤਿੰਨਾਂ ਮੰਜੀਆਂ ਤੇ ਲਹੂ ਨਾਲ ਭਿੱਜੀਆਂ ਚਾਦਰਾਂ ਥੱਲੇ ਤਿੰਨ ਲਾਸ਼ਾਂ ਪਈਆਂ ਸਨ। ਸਾਰਾ ਪਿੰਡ ਇਕੱਠਾ ਸੀ। ਉਹ ਥਾਣੇਦਾਰ ਰਘਬੀਰ ਸਿੰਘ ਸੀ। ਰਾਜਿੰਦਰ ਨਾਲ ਹੀ ਪਰ੍ਹਾਂ ਨਵੇਂ ਲੀੜੇ ਪਾ ਕੇ, ਮਾਇਆ ਲੱਗੀ ਕੇਸਰੀ ਪੱਗ ਬੰਨ੍ਹ ਕੇ ਇੰਜ ਖਲੋਤਾ ਸੀ ਜਿਵੇਂ ਵਿਸਾਖੀ ਵੇਖਣ ਚੱਲਿਆ ਹੋਵੇ। ਲਹੂ ਨਾਲ ਭਰੀ ਕਿਰਪਾਨ ਉਹਦੇ ਸਾਹਮਣੇ ਥਾਣੇਦਾਰ ਦੀ ਮੇਜ਼ ਤੇ ਪਈ ਹੋਈ ਸੀ। ਥਾਣੇਦਾਰ ਅਜੇ ਮੇਰੇ ਨਾਲ ਗੱਲ ਹੀ ਕਰਨ ਲੱਗਾ ਸੀ ਤੇ ਰਾਜਿੰਦਰ ਗੱਜਿਆ। ਮੈਂ ਉਹਨੂੰ ਇਸ ਤਰ੍ਹਾਂ ਕਦੀ ਬੋਲਦਿਆਂ ਨਹੀਂ ਸੁਣਿਆ ਸੀ। "ਥਾਣੇਦਾਰਾ, ਇਹ ਸਾਡਾ ਦੁਸ਼ਮਣ ਏ। ਸਾਡੇ ਘਰ ਦੀ ਗੱਲ ਵਿੱਚ ਇਹਨੂੰ ਨਾ ਬੁਲਾ। ਗੱਲ ਮੈਂ ਤੈਨੂੰ ਸਾਰੀ ਥਾਣੇ ਹੀ ਦੱਸ ਦਿੱਤੀ ਸੀ। ਇਹ ਕਿਰਪਾਨ ਈ, ਇਹ ਮੇਰੇ ਲਹੂ ਨਾਲ ਭਿੱਜੇ ਲੀੜੇ ਨੀ। ਕਤਲ ਮੈਂ ਕੀਤੇ ਨੇ, ਮੈਂ। ਇਤਬਾਰ ਨਹੀਂ ਓ ਤੇ ਮੇਰੀਆਂ ਭਾਬੀਆਂ ਕੋਲੋਂ ਪੁੱਛ ਲੈ, ਮੇਰੀ ਮਾਂ ਕੋਲੋਂ ਪੁੱਛ ਲੈ।" ਤੇ ਸਰਦਾਰ ਰਜਿੰਦਰ ਸਿੰਘ ਰੰਧਾਵਾ ਹੋਰ ਆਕੜ ਕੇ ਖਲੋ ਗਿਆ। ਜਦੋਂ ਹੱਥਕੜੀਆਂ ਵਾਲੇ ਹੱਥ ਬੰਨ੍ਹ ਕੇ ਉਹ ਸਾਰੇ ਪਿੰਡ ਦੇ ਬੰਦਿਆਂ ਨੂੰ ਸਾਹਬ ਸਲਾਮਤ ਆਖੀ ਤੇ ਮੇਰੇ ਕੋਲੋਂ ਲੰਘਦਿਆਂ ਹੌਲੀ ਜਿਹੀ ਮੈਨੂੰ ਆਖਣ ਲੱਗਾ, "ਭਾਊ, ਕਦੀ ਕਦੀ ਮੇਰੀ ਮੁਲਾਕਾਤ ਨੂੰ ਜ਼ਰੂਰ ਆਇਆ ਕਰੀਂ। ਧਰਮ ਨਾਲ ਤੇਰੇ ਬਾਝ ਉੱਥੇ ਮੇਰਾ ਜੀਅ ਨਹੀਂ ਲੱਗਣਾ।"